ਮੈਂ sarvan singh pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜਿਵੇਂ ਤੁਹਾਨੂੰ ਪਤਾ ਹੈ, ਸਵੇਰ ਤੋਂ ਇਹ ਗੱਲਾਂ ਚੱਲ ਰਹੀਆਂ ਸੀ ਮੀਡੀਆ ਦੇ ਵਿੱਚ ਵੀ ਮੋਦੀ ਸਰਕਾਰ ਦਾ ਇਹ 11ਵਾਂ ਇਤਿਹਾਸਕ ਬਜਟ ਹੈਗਾ ਵਾ, ਪਰ ਇਹ ਵੀ ਇੱਕ ਇਤਿਹਾਸ ਰਚਿਆ ਜਾ ਰਿਹਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਲਈ ਵੀ ਇੱਕ ਇਤਿਹਾਸਕ ਬਜਟ ਹੈ, ਉਹਨੂੰ 11ਵੀਂ ਵਾਰ ਵੀ ਇਸ ਬਜਟ ਤੋਂ ਨਿਰਾਸ਼ਾ ਹੋਈ ਆ। ਦੇਖੋ, ਸਾਡੀ ਜਿਹੜੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਬਾਦੀ ਲਗਭਗ ਪੇਂਡੂ ਭਾਰਤ ਦੇ ਵਿੱਚ 70% ਆ। 48 ਲੱਖ ਕਰੋੜ ਰੁਪਏ ਦਾ ਇਹ ਬਜਟ ਸੁਣਿਆ ਜਾ ਰਿਹਾ। ਇਹ ਜਿੰਨੀ ਰਕਮ 1.52 ਲੱਖ ਕਰੋੜ ਦੀ ਹੈ, ਇਹ 3% ਵੀ ਨਹੀਂ ਬਣਦੀ। ਹੁਣ ਜਿਹੜੇ ਬੰਦੇ ਨੂੰ 70 ਰੁਪਏ ਚਾਹੀਦੇ ਆ 100 ਚੋਂ, ਉਹਨੂੰ 3 ਰੁਪਏ ਦੇ ਕੇ ਕਿਹਾ ਜਾ ਰਿਹਾ ਉਹਦਾ ਵਿਕਾਸ ਹੋ ਜਾਊਗਾ। ਇਹ ਵਿਕਾਸ ਨਹੀਂ ਹੋਣਾ। ਔਰ ਇੰਨੀ ਰਕਮ ਦੇ ਵਿੱਚੋਂ ਕਿਹਾ ਜਾ ਰਿਹਾ ਵੀ ਨਵੇਂ ਬੀਜ ਵਾਤਾਨੁਕੂਲ ਦੇ ਹਿਸਾਬ ਨਾਲ ਉਹਨਾਂ ਦੀ ਖੋਜ ਵੀ ਕਰਾਂਗੇ, ਸਬਜ਼ੀਆਂ ਦੇ ਜਿਹੜੇ ਨਵੇਂ ਕਲਸਟਰ ਆ ਉਹ ਵੀ ਬਣਾਵਾਂਗੇ, 1 ਕਰੋੜ ਕਿਸਾਨਾਂ ਨੂੰ ਕੁਦਰਤੀ ਖੇਤੀ ਨਾਲ ਵੀ ਜੋੜਾਂਗੇ ਔਰ ਸਬਸਿਡੀਆਂ ਵੀ ਦਾਂਗੇ, ਪੇਂਡੂ ਵਿਕਾਸ ਵੀ ਹੋਊਗਾ। ਤਾਂ ਮੈਨੂੰ ਲੱਗਦਾ ਇਹ ਗੱਲਾਂ ਕਿਸੇ ਹਕੀਕੀ ਤੱਥਾਂ ਤੇ ਆਧਾਰਿਤ ਨਹੀਂ ਹੈਗੀਆਂ ਵੀ ਕੋਈ ਖੇਤੀ ਸੈਕਟਰ ਦਾ ਭਲਾ ਹੋਊਗਾ। ਔਰ ਜਿੱਥੋਂ ਤੱਕ ਸਵਾਲ ਹੈਗਾ ਸਾਡੀਆਂ ਮੰਗਾਂ ਮਸਲਿਆਂ ਦਾ, ਐਮਐਸਪੀ ਲੀਗਲ ਗਰੰਟੀ ਕਾਨੂੰਨ ਵਾਸਤੇ ਕੋਈ ਬਜਟ ਵਿੱਚ ਪ੍ਰਾਵਧਾਨ ਨਹੀਂ ਹੈ। ਦੇਸ਼ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ, ਉਹਦੀ ਕੋਈ ਗੱਲ ਨਹੀਂ ਹੈ। ਦੇਸ਼ ਦੇ ਮਜ਼ਦੂਰ ਵਾਸਤੇ 200 ਦਿਨ ਰੁਜ਼ਗਾਰ ਤੇ ਚੰਗੀ ਦਿਹਾੜੀ ਹੋਵੇ, ਉਹਦੀ ਕੋਈ ਗੱਲ ਨਹੀਂ ਹੈ। ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਲੈ ਕੇ ਆਉਂਦੀ, ਉਹਦੀ ਵੀ ਕੋਈ ਗੱਲ ਇਸ ਬਜਟ ਵਿੱਚ ਨਹੀਂ ਕੀਤੀ ਗਈ। ਤਾਂ ਸਾਨੂੰ ਲੱਗਦਾ ਇਹ ਦਿਸ਼ਾਹੀਨ ਔਰ ਬਗੈਰ ਕੋਈ ਵਿਜ਼ਨ ਵਾਲਾ ਬਜਟ ਹੈਗਾ। ਖੇਤੀ ਸੈਕਟਰ ਵਿੱਚ ਸਰਕਾਰ ਦੇ ਆਪ ਦੇ ਸਰਵੇ ਆਏ ਆ ਵੀ ਖੇਤੀ ਸੈਕਟਰ ਵਿੱਚ ਕਿਸਾਨਾਂ ਦੀ ਗਿਣਤੀ ਘਟ ਰਹੀ ਆ। ਜਿਹੜਾ ਕੌਮਾਂਤਰੀ ਪੱਧਰ ਤੇ ਇਕਨੋਮਿਕਸ ਦਾ ਮਾਡਲ ਆ ਵੀ ਖੇਤੀ ਸੈਕਟਰ ਤੋਂ ਕਿਸਾਨਾਂ ਨੂੰ ਬਾਹਰ ਕੱਢਣਾ ਵਾ, ਉਹੀ ਸਾਡੀ ਸਰਕਾਰ ਨੇ ਅਪਣਾਇਆ। ਹਾਂ, ਕਿਸੇ ਸੈਕਟਰ ਵਿੱਚ ਮੁਨਾਫਾ ਹੋਵੇ, ਚੰਗਾ ਉਹਦੇ ਵਿੱਚ ਰਹਿਣ ਸਹਿਣ ਹੋਵੇ, ਕੋਈ ਛੱਡਦਾ ਨਹੀਂ ਹੁੰਦਾ। ਇਹਦਾ ਮਤਲਬ ਖੇਤੀ ਸੈਕਟਰ ਲਗਾਤਾਰ ਘਾਟੇਮੰਦਾ ਬਣ ਰਿਹਾ, ਇਸ ਕਰਕੇ ਲੋਕ ਉਹਨੂੰ ਛੱਡ ਕੇ ਬਾਹਰ ਜਾ ਰਹੇ ਨੇ। ਔਰ ਖੇਤੀ ਦੇ ਵਿਕਾਸ ਲਈ ਵੀ ਕੋਈ ਸਾਡੀ ਭਾਰਤ ਸਰਕਾਰ ਕੋਲ ਵਿਜ਼ਨ ਨਹੀਂ ਗਾ। ਇਸ ਕਰਕੇ ਕਿਸਾਨਾਂ ਲਈ ਇਹ ਬਜਟ ਨਿਰਾਸ਼ਤਾ ਵਾਲਾ ਬਜਟ ਆ ਔਰ ਸਰਕਾਰ ਕੋਲ ਜਿਹੜੀ ਉਮੀਦ ਸੀ ਉਹ ਵੀ ਖਤਮ ਹੋ ਗਈ ਆ। ਹੁਣ ਤਾਂ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਇਹੀ ਅਸੀਂ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਅੰਦੋਲਨਾਂ ਦਾ ਹਿੱਸਾ ਬਣੋ। ਅੰਦੋਲਨਾਂ ਦੇ ਦਬਾਅ ਨਾਲ ਹੀ ਖੇਤੀ ਸੈਕਟਰ ਨੂੰ ਵਿਕਾਸ ਵਾਲੇ ਪਾਸੇ ਖੜਿਆ ਜਾ ਸਕਦਾ। ਧੰਨਵਾਦ।